ਪਿਆਰਿਆ ਕੀ ਲਿਖਾਂ ਸਿਫਤ ਤੇਰੀ? ਕਾਗਜ਼ ਕਲਮਾਂ ਤੋਂ ਤੇਰੇ ਆ ਆਕਾਰ ਵੱਡਾ। ਜੁਗਾਂ ਜੁਗਾਂ ਤੋਂ ਲੱਥਣਾ ਨਾ ਖਾਲਸੇ ਤੋਂ। ਸਿੱਖ ਕੌਮ ਤੇ ਤੇਰਾ ਉਪਕਾਰ ਵੱਡਾ।
ਖਾਲਸਾ ਜੀ, ਕਿਸੇ ਕਵੀ ਨੇ ਬੜਾ ਸੋਹਣਾ ਕਿਹਾ ਏ, ਗੁੱਡ ਮਾਰਨਿੰਗ ਤੇ ਗੁੱਡ ਨਾਈਟ ਕਹਿੰਦੇ ਕਹਿੰਦੇ, ਗੁੱਡ ਮਾਰਨਿੰਗ ਤੇ ਗੁੱਡ ਨਾਈਟ ਕਹਿੰਦੇ ਕਹਿੰਦੇ ਅਸੀਂ ਫਤਿਹ ਬੁਲਾਣੀ ਭੁੱਲ ਗਏ ਹਾਂ। ਅਸੀਂ ਪੰਜਾਬ 'ਚ ਰਹਿੰਦੇ ਹੋਏ ਵੈਸਟਰਨ ਕਲਚਰ ਤੇ ਡੁੱਲ ਗਏ ਹਾਂ। ਆਓ ਆਪਣੇ ਸੁੱਤੇ ਹੋਏ ਵਿਰਸੇ ਨੂੰ ਜਗਾਈਏ ਤੇ ਗੱਜ ਵੱਜ ਕੇ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਕਵੀਸ਼ਰੀ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ।
ਗੁਰੂ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜੰਗ ਉੱਤੇ ਜਾਣ ਦੀ ਆਗਿਆ ਦੇ ਦਿੱਤੀ ਅਤੇ
ਗੁਰੂ ਜੀ ਦੇ ਲਾਲ ਨੇ
ਗੁਰੂ ਜੀ ਦੇ ਲਾਲ ਨੇ
ਅਣਗਿਣਤ ਦੁਸ਼ਮਣਾਂ ਦੇ ਆਹੂ ਲਾਏ ਅਤੇ ਵੈਰੀ ਦਲ ਵਿੱਚ ਭਾਜੜਾਂ ਪਾ ਦਿੱਤੀਆਂ।
ਦੇ
ਅੰਤ ਲੜਦੇ ਲੜਦੇ ਸ਼ਹੀਦ ਹੋ ਗਏ। ਇਸ ਵੇਲੇ ਦਾ ਦ੍ਰਿਸ਼ ਅਸੀਂ ਇੰਜ ਬਿਆਨ ਕਰਨ ਜਾ ਰਹੇ ਹਾਂ। ਅਜੀਤ ਸਿੰਘ ਗੁਰੂ ਜੀ ਤੋਂ ਲੈ ਕੇ ਆਗਿਆ ਜੰਗ ਨੂੰ ਹੈ ਚੱਲਿਆ।
ਗੁਰੂ ਦਸ਼ਮੇਸ਼ ਜੀ ਨੇ ਦੇ ਕੇ ਥਾਪੜਾ ਪੁੱਤ ਨੂੰ ਹੈ ਘੱਲਿਆ।
ਅਜੀਤ ਸਿੰਘ ਗੁਰੂ ਜੀ ਤੋਂ ਲੈ ਕੇ ਆਗਿਆ ਜੰਗ ਨੂੰ ਹੈ ਚੱਲਿਆ।
ਗੁਰੂ ਦਸ਼ਮੇਸ਼ ਜੀ ਨੇ ਦੇ ਕੇ ਥਾਪੜਾ ਪੁੱਤ ਨੂੰ ਹੈ ਘੱਲਿਆ।
ਦੋ ਦਲ ਰਣ ਵਿੱਚ ਕਾਰ ਆਣ ਕੇ ਆਪਸ ਚ ਟੱਕਰੇ।
ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ। ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ।
ਵੈਰੀਆਂ ਦੇ ਗਲਾਂ ਉੱਤੇ ਤੇਗ ਚੱਲਦੀ ਐ ਤਾਂ ਸੂਰਵੀਰ ਦੀ।
ਦਾਤੀ ਨਾਲ ਜਿਵੇਂ ਕੋਈ ਮੁਟਿਆਰ ਹੈ ਗੰਡਲਾਂ ਨੂੰ ਚੀਰਦੀ।
ਵੈਰੀਆਂ ਦੇ ਗਲਾਂ ਉੱਤੇ ਤੇਗ ਚੱਲਦੀ ਐ ਤਾਂ ਸੂਰਵੀਰ ਦੀ।
ਦਾਤੀ ਨਾਲ ਜਿਵੇਂ ਕੋਈ ਮੁਟਿਆਰ ਹੈ ਗੰਡਲਾਂ ਨੂੰ ਚੀਰਦੀ।
ਡਰਦੇ ਮੁਗਲ ਕਹਿੰਦਾ ਸੂਰਵੀਰ ਤੋਂ ਬਚ ਗਏ ਪੱਤਰੇ।
ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ। ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ।
ਮੁਗਲਾਂ ਦੀ ਫੌਜ ਬਹਿ ਗਈ ਦਿਲ ਸੁੱਟ ਕੇ ਕਹਿੰਦੀ ਅੱਲਾ ਅੱਲਾ ਹੈ।
ਗਿੱਦੜਾਂ ਦੇ ਵਾਂਗ ਮੂਹਰੇ ਲਾਈ ਫਿਰਦਾ ਸਾਰਿਆਂ ਨੂੰ ਕੱਲਾ ਹੈ।
ਮੁਗਲਾਂ ਦੀ ਫੌਜ ਬਹਿ ਗਈ ਦਿਲ ਸੁੱਟ ਕੇ ਕਹਿੰਦੀ ਅੱਲਾ ਅੱਲਾ ਹੈ।
ਗਿੱਦੜਾਂ ਦੇ ਵਾਂਗ ਮੂਹਰੇ ਲਾਈ ਫਿਰਦਾ ਸਾਰਿਆਂ ਨੂੰ ਕੱਲਾ ਹੈ।
ਜਿਸ ਤਰ੍ਹਾਂ ਜੱਟ ਵੱਢ ਕੇ ਕਣਕ ਦੇ ਲਈ ਜਾਵੇ ਸਤਰੇ।
ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ। ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ।
ਸੂਰਬੀਰ ਕੱਲਾ ਹੀ ਉਡਾਈ ਜਾਂਦਾ ਹੈ ਵੈਰੀਆਂ ਦੀ ਕੰਡੀਆਂ।
ਲੱਖਾਂ ਮੁਗਲਾਣੀਆਂ ਮੁਗਲ ਮਾਰ ਕੇ ਕਰਤੀਆਂ ਰੰਡੀਆਂ।
ਸ਼ੂਰਵੀਰ ਕੱਲਾ ਹੀ ਉਡਾਈ ਜਾਂਦਾ ਹੈ ਵੈਰੀਆਂ ਦੀ ਕੰਡੀਆਂ।
ਲੱਖਾਂ ਮੁਗਲਾਣੀਆਂ ਮੁਗਲ ਮਾਰ ਕੇ ਕਰਤੀਆਂ ਰੰਡੀਆਂ।
ਆਖਦੇ ਮੁਗਲ ਅੱਲਾ ਸਾਹਿਬਜ਼ਾਦੇ ਤੋਂ ਸਾਡੀ ਜਾਨ ਰੱਖ ਰੇ।
ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ। ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ।
ਚਲੇ ਗਏ ਸੀ ਸਾਥੀ ਜਦੋਂ ਦੂਰ ਨਾਲ ਦੇ ਤੁੰਗੇੜੀ ਵਾਲਿਆ।
ਇਕੱਠੇ ਹੋ ਕੇ ਜ਼ਾਲਮਾਂ ਨੇ ਸੂਰਮੀਰ ਨੂੰ ਕੱਲਾ ਘੇਰਾ ਪਾ ਲਿਆ।
ਚਲੇ ਗਏ ਸੀ ਸਾਥੀ ਜਦੋਂ ਦੂਰ ਨਾਲ ਦੇ ਹਾਏ ਤੁੰਗੇੜੀ ਵਾਲਿਆ।
ਇਕੱਠੇ ਹੋ ਕੇ ਜ਼ਾਲਮਾਂ ਨੇ ਸੂਰਵੀਰ ਨੂੰ ਨਿੱਘ ਘੇਰਾ ਪਾ ਲਿਆ।
ਹੋ ਗਏ ਸ਼ਹੀਦ ਲੱਖਾਂ ਧੜਾਂ ਨਾਲੋਂ ਸੀਸ ਕਰਕੇ ਤਾਂ ਵੱਖਰੇ।
ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ। ਅਜੀਤ ਸਿੰਘ ਮੁਗਲਾਂ ਦੇ ਵੱਢ ਵੱਢ ਕੇ ਕਰੀ ਜਾਵੇ ਡੱਕਰੇ।
ਜਾਵੇ ਡੱਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।